ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਲੈ ਕੇ ਆਏ ਜੀ ਨਵੇਂ ਟੌਪਿਕ ਤੇ ਵੀਡੀਓ, ਜਿਵੇਂ ਕਿ ਇਹ ਛਿਪਕਲੀਆਂ ਹੁੰਦੀਆਂ ਤੇ ਇਹ ਅਕਸਰ ਹੀ ਜੀ ਗਰਮੀ ਦੇ ਮੌਸਮ ਵਿੱਚ ਬਹੁਤ ਜ਼ਿਆਦਾ ਆ ਜਾਂਦੀਆਂ। ਤੇ ਅੱਜ ਆਪਾਂ ਤੁਹਾਨੂੰ ਛਿਪਕਲੀਆਂ ਦੀ ਦਵਾਈ ਬਣਾ ਕੇ ਦਿਖਾਵਾਂਗੇ ਜੀ, ਬਿਨਾਂ ਦਵਾਈ ਤੋਂ ਘਰੇਲੂ ਤਰੀਕੇ ਨਾਲ। ਤੇ ਇਹਨਾਂ ਨੂੰ ਭਜਾਉਣਾ ਦੱਸਾਂਗੇ ਆਪਾਂ, ਤੇ ਘਰ ਦੇ ਵਿੱਚ ਇੱਕ ਵੀ ਛਿਪਕਲੀ ਨਹੀਂ ਦਿਖੂਗੀ ਇਸ ਤਰੀਕੇ ਨਾਲ ਜੀ। ਤੇ ਜਦੋਂ ਵੀ ਇਹ ਰਸੋਈ ਦੇ ਵਿੱਚ ਕਈ ਵਾਰ ਆਪਾਂ ਖਾਣਾ ਵਗੈਰਾ ਰੱਖ ਦਿੰਨੇ ਆ ਜੀ, ਤੇ ਜਾਂ ਕੋਈ ਹੋਰ ਚੀਜ਼ਾਂ ਹੁੰਦੀਆਂ, ਤੇ ਇਹ ਮੂੰਹ ਪਾ ਜਾਂਦੀਆਂ ਜੀ। ਤੇ ਕਈ ਵਾਰ ਆਪਣੇ ਭਾਂਡੇ ਵਗੈਰਾ ਪਏ ਹੁੰਦੇ, ਜਿਵੇਂ ਜੂਠੇ ਤੇ ਮਾਂਜਣ ਵਾਲੇ, ਤੇ ਉਹਨਾਂ ਦੇ ਵਿੱਚ ਵੀ ਇਹ ਵੜ ਕੇ ਬੈਠ ਜਾਂਦੀਆਂ ਜੀ, ਮੂੰਹ ਲਾ ਦਿੰਦੀਆਂ। ਤੇ ਹੋਰ ਵੀ ਬਹੁਤ ਸਾਰਾ ਸਮਾਨ ਇਹ ਜਿਵੇਂ ਖਾਣ ਪੀਣ ਵਾਲਾ ਹੁੰਦਾ, ਵੇਸਟ ਕਰ ਦਿੰਦੀਆਂ ਇਹ, ਤੇ ਕਈ ਵਾਰ ਆਪਾਂ ਨੂੰ ਨਹੀਂ ਪਤਾ ਲੱਗਦਾ ਜੀ। ਤੇ ਅੱਜ ਆਪਾਂ ਤੁਹਾਨੂੰ ਬਿਨਾਂ ਦਵਾਈ ਤੇ ਘਰੇਲੂ ਤਰੀਕੇ ਨਾਲ ਛਿਪਕਲੀਆਂ ਨੂੰ ਭਜਾਉਣਾ ਦੱਸਾਂਗੇ ਜੀ। ਤੇ ਇਹਨਾਂ ਤੋਂ ਬਹੁਤ ਅਲਕਤ ਜਿਹੀ ਵੀ ਆਉਂਦੀ ਹੈ ਜੀ, ਤੇ ਬਹੁਤ ਬੁਰੀਆਂ ਲੱਗਦੀਆਂ ਇਹ ਜਦੋਂ ਇਹ ਦਿਸ ਜਾਣ ਜੀ। ਤੇ ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ, ਤੇ ਆਪਾਂ ਤੁਹਾਨੂੰ ਦੱਸ ਦਿਆਂਗੇ ਕਿਹੜਾ ਤਰੀਕਾ ਵਰਤਣਾ ਆਪਾਂ ਛਿਪਕਲੀਆਂ ਨੂੰ ਭਜਾਉਣ ਦਾ। ਤੇ ਬਹੁਤ ਹੀ ਸੌਖਾ ਤਰੀਕਾ ਦੱਸਾਂਗੇ ਜੀ ਆਪਾਂ ਤੁਹਾਨੂੰ ਛਿਪਕਲੀਆਂ ਭਜਾਉਣ ਦਾ। ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ ਜੀ। ਤੇ ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਚਲੋ ਆਪਾਂ ਲਾਈਵ ਤੁਹਾਨੂੰ ਦਿਖਾਵਾਂਗੇ ਇਹਨੂੰ ਭਜਾ ਕੇ। ਤੇ ਹੁਣ ਆਪਾਂ ਇਹਦੀ ਦਵਾਈ ਤਿਆਰ ਕਰ ਲਈਏ ਘਰ ਦੇ ਵਿੱਚ ਘਰੇਲੂ ਤਰੀਕੇ ਨਾਲ। ਤੇ ਚਲੋ ਜੀ। ਤੇ ਸਭ ਤੋਂ ਪਹਿਲਾਂ ਜੀ ਆਪਾਂ ਇੱਥੇ ਰੱਖ ਲਿਆ ਗੈਸ ਤੇ ਇੱਕ ਬਰਤਨ, ਤੇ ਬਰਤਨ ਦੇ ਵਿੱਚ ਆਪਾਂ ਪਾਵਾਂਗੇ ਜੀ ਅੱਧਾ ਪੌਣਾ ਗਲਾਸ ਪਾਣੀ ਦਾ ਪਾਵਾਂਗੇ। ਇਸ ਤਰੀਕੇ ਨਾਲ ਆਪਾਂ ਪਾਣੀ ਪਾ ਲਿਆ ਤੇ ਹੁਣ ਆਪਾਂ ਪਾਣੀ ਨੂੰ ਗਰਮ ਹੋਣ ਦੇਵਾਂਗੇ ਜੀ। ਚੰਗੀ ਤਰ੍ਹਾਂ ਪਾਣੀ ਨੂੰ ਗਰਮ ਕਰ ਲਾਂਗੇ ਆਪਾਂ। ਤੇ ਹੁਣ ਆਪਾਂ ਇੱਥੇ ਦੂਜੀ ਚੀਜ਼ ਲੈ ਲਈ ਜੀ, ਚਾਹ ਪੱਤੀ। ਤੇ ਇਹ ਆਪਣੇ ਘਰ ਦੇ ਵਿੱਚ ਆਮ ਹੀ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਦਿਖਾਵਾਂਗੇ ਜੀ। ਤੇ ਪਾਣੀ ਆਪਣਾ ਇੱਧਰ ਗਰਮ ਹੋ ਗਿਆ ਜੀ, ਤੇ ਹੁਣ ਆਪਾਂ 2 ਚਮਚੇ ਚਾਹ ਪੱਤੀ ਦੇ ਪਾ ਲਾਂਗੇ ਇਹਦੇ ਵਿੱਚ। ਤੇ ਚਾਹ ਪੱਤੀ ਨੂੰ ਵੀ ਆਪਾਂ ਉਬਾਲਦੇ ਰਵਾਂਗੇ ਜੀ। 2 ਤੋਂ 3 ਮਿੰਟ ਆਪਾਂ ਇਹਨੂੰ ਚੰਗੀ ਤਰ੍ਹਾਂ ਉਬਾਲਦੇ ਰਵਾਂਗੇ, ਤਾਂ ਕਿ ਜੋ ਵੀ ਇਹਦਾ ਚਾਹ ਪੱਤੀ ਦਾ ਅਰਕ ਹੈਗਾ ਤੇ ਇਸ ਪਾਣੀ ਦੇ ਵਿੱਚ ਆ ਜੇ ਜੀ। ਤੇ ਮੀਂਹ ਦੇ ਮੌਸਮ ਦੇ ਵਿੱਚ ਵੀ ਅਕਸਰ ਹੀ ਜੀ ਇਹ ਬਹੁਤ ਜ਼ਿਆਦਾ ਆ ਜਾਂਦੀਆਂ ਛਿਪਕਲੀਆਂ, ਤੇ ਆਪਣੇ ਗੈਸ ਵਗੈਰਾ ਕੋਲ ਬਹੁਤ ਜ਼ਿਆਦਾ ਆਉਂਦੀਆਂ ਆਟੇ ਦਾ ਕਰਕੇ। ਕਈ ਵਾਰ ਆਟਾ ਖਿੰਡ ਜਾਂਦਾ ਮਾੜਾ ਮੋਟਾ ਜੀ, ਜਦੋਂ ਆਪਾਂ ਖਾਣਾ ਵਗੈਰਾ ਬਣਾਉਂਦੇ ਆ, ਤੇ ਗੈਸ ਕੋਲੇ ਵੱਧ ਤੋਂ ਵੱਧ ਛਿਪਕਲੀਆਂ ਆਉਂਦੀਆਂ ਜੀ। ਤੇ ਇੱਥੇ ਜੀ ਚਾਹ ਪੱਤੀ ਚੰਗੀ ਤਰ੍ਹਾਂ ਉਬਲ ਗਈ ਹੈ ਪਾਣੀ ਦੇ ਵਿੱਚ, ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ ਤੇ ਇਹਨੂੰ ਠੰਡਾ ਹੋਣ ਲਈ ਰੱਖ ਦਾਂਗੇ ਆਪਾਂ।
ਠੰਡਾ ਕਰ ਲਾਂਗੇ ਜੀ ਆਪਾਂ ਇਹਨੂੰ। ਤੇ ਲਓ ਜੀ, ਆਪਣਾ ਇਹ ਜਿਹੜਾ ਪਾਣੀ ਸੀਗਾ, ਇਹ ਠੰਡਾ ਹੋ ਗਿਆ ਚਾਹ ਪੱਤੀ ਵਾਲਾ। ਤੇ ਹੁਣ ਆਪਾਂ ਇਹਨੂੰ ਪੁਣ ਲਾਂਗੇ, ਇੱਕ ਗਲਾਸ ਦੇ ਵਿੱਚ ਕੱਢ ਲਾਂਗੇ ਪੁਣ ਕੇ ਆਪਾਂ ਇਹਨੂੰ। ਤੇ ਬਹੁਤ ਹੀ ਵਧੀਆ ਤਰੀਕਾ ਜੀ ਇਹ, ਵਰਤ ਕੇ ਜ਼ਰੂਰ ਵੇਖੋ ਜੀ ਇੱਕ ਵਾਰ। ਤੇ ਦੂਜੀ ਚੀਜ਼ ਆਪਾਂ ਇੱਥੇ ਲੈਤੀ ਜੀ ਡਿਟੋਲ, ਤੇ ਇੱਕ ਚਮਚ ਆਪਾਂ, ਇੱਕ ਢੱਕਣ ਇਹਦੇ ਵਿੱਚ ਆਪਾਂ ਡਿਟੋਲ ਦਾ ਪਾਵਾਂਗੇ ਜੀ। ਤੇ ਡਿਟੋਲ ਨੂੰ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਲਾਂਗੇ ਜੀ। ਸਿਰਫ ਇੱਕ ਢੱਕਣ ਲੀਤਾ ਆਪਾਂ ਨੇ। ਤੇ ਡਿਟੋਲ ਦੀ ਸਮੈਲ ਇਹ ਬਹੁਤ ਜ਼ਿਆਦਾ ਸਟਰੋਂਗ ਹੁੰਦੀ ਹੈ ਜੀ। ਤੇ ਲਓ ਜੀ, ਇੱਥੇ ਆਪਾਂ ਇਹ ਲੈ ਲਈ ਇੱਕ ਸਪਰੇਅ ਬੋਤਲ। ਤੁਹਾਡੇ ਕੋਲ ਇਹ ਨਹੀਂ ਹੈਗੀ ਜੀ ਬੋਤਲ, ਸਪਰੇਅ ਬੋਤਲ, ਤਾਂ ਤੁਸੀਂ ਇੱਥੇ ਠੰਡੇ ਵਾਲੀਆਂ ਛੋਟੀਆਂ ਬੋਤਲਾਂ ਹੁੰਦੀਆਂ ਖਾਲੀ, ਤੇ ਉਹ ਲੈ ਸਕਦੇ ਆ ਤੇ ਉਹਦੇ ਢੱਕਣ ਵਿੱਚ ਛੇਦ ਕਰ ਸਕਦੇ ਆ ਤੁਸੀਂ ਸੂਈ ਦੇ ਨਾਲ। ਹੁਣ ਇਹ ਆਪਾਂ ਸਾਰਾ ਇਹਦੇ ਵਿੱਚ ਪਾ ਲਾਂਗੇ ਜੀ ਸ਼ੀਸ਼ੀ। ਇਸ ਤਰੀਕੇ ਨਾਲ ਆਪਾਂ ਪਾ ਲਾਂਗੇ ਜੀ ਇਹਨੂੰ। ਆਪਾਂ ਸਾਰਾ ਇਹਦੇ ਵਿੱਚ ਪਾ ਲਿਆ ਸ਼ੀਸ਼ੀ 'ਚ। ਤੇ ਹੁਣ ਆਪਾਂ ਇਹਦਾ ਢੱਕਣ ਲਗਾ ਦਿੱਤਾ ਜੀ। ਤੇ ਹੁਣ ਆਪਾਂ ਤੁਹਾਨੂੰ ਲਾਈਵ ਛਿਪਕਲੀਆਂ ਭਜਾ ਕੇ ਦਿਖਾਵਾਂਗੇ। ਤੇ ਜਿਵੇਂ ਜੀ ਆਪਣੇ ਗੈਸਾਂ ਕੋਲ ਜ਼ਿਆਦਾ ਹੁੰਦੀਆਂ ਗਾ, ਗੈਸ ਚੁੱਲ੍ਹੇ ਕੋਲੇ, ਤਾਂ ਇਸ ਤਰੀਕੇ ਨਾਲ ਤੁਸੀਂ ਗੈਸ ਚੁੱਲ੍ਹੇ ਕੋਲੇ ਸਪਰੇਅ ਕਰ ਸਕਦੇ ਇਹਦੀ, ਬਹੁਤ ਵਧੀਆ ਇਸ ਤਰੀਕੇ ਨਾਲ। ਤੇ ਇੱਕ ਵੀ ਛਿਪਕਲੀ ਨਹੀਂ ਮਿਲੂਗੀ ਤੁਹਾਨੂੰ ਦੇਖਣ ਨੂੰ ਇਸ ਤਰੀਕੇ ਨਾਲ। ਤੇ ਹੁਣ ਆਪਾਂ ਤੁਹਾਨੂੰ ਛਿਪਕਲੀਆਂ ਭਜਾ ਕੇ ਦਿਖਾਉਣੇ ਆ ਜੀ। ਤੇ ਇਸ ਤਰੀਕੇ ਨਾਲ ਇਹ ਬੈਠੀ ਛਿਪਕਲੀ। ਇਸ ਤਰੀਕੇ ਨਾਲ ਆਪਾਂ ਸਪਰੇਅ ਕਰ ਲਾਂਗੇ ਇਹ ਨੇੜੇ ਕਰਕੇ ਇਹਦੇ। ਤੇ ਹੁਣ ਵੇਖੋ ਜੀ ਤੁਸੀਂ ਲਾਈਵ, ਆਪਾਂ ਭਜਾ ਕੇ ਦਿਖਾਉਣੇ ਆ ਤੁਹਾਨੂੰ। ਤੇ ਇਹ ਵੇਖੋ ਜੀ, ਉਹ ਭੱਜ ਗਈ ਇਹ ਛਿਪਕਲੀ ਮਿੰਟੋ ਮਿੰਟੀ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਸੀਗੀ। ਤੇ ਤੁਸੀਂ ਵੀ ਇਸ ਤਰੀਕੇ ਨਾਲ ਛਿਪਕਲੀਆਂ ਭਜਾ ਸਕਦੇ ਹੈਗੇ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਕਿਸੇ ਹੋਰ ਵੀਡੀਓ ਨਾਲ ਜੀ।